ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਲਓ ਸਿੱਖੋ, ਤੁਹਾਡਾ 84 ਤੇ ਜੋ ਅਟੈਕ ਹੋਇਆ 84 'ਚ ਅਕਾਲ ਤਖਤ ਸਾਹਿਬ ਤੇ, ਉਹਦੇ ਸ਼ਹੀਦਾਂ ਨੂੰ ਹੁਣ ਕਾਫੀ ਲੋਕ ਸ਼ਰਧਾਂਜਲੀ ਦੇ ਰਹੇ ਆ। ਤੇ ਅੱਜ ਇੱਕ ਲੀਡਰ ਨੇ, ਬੀਜੇਪੀ ਦਾ ਲੀਡਰ ਆ ਉਹ, ਉਸ ਬੰਦੇ ਨੇ ਪਹਿਲਾਂ ਪੋਸਟ ਪਾਤੀ, ਫੇਰ ਪਤਾ ਨਹੀਂ ਉੱਤੋਂ ਆਰਡਰ ਆਇਆ ਹੋਣਾ, ਫਿਰ ਉਹ ਡਿਲੀਟ ਕਰਤੀ। ਉਹਦੇ ਵਿੱਚ ਸਾਰਿਆਂ ਨੂੰ ਸ਼ਰਧਾਂਜਲੀ ਦੇਣ ਦੀ ਗੱਲ ਲਿਖੀ ਉਹਨੇ ਸਾਰਾ ਕੁਝ। ਤੇ ਦੇਖ ਲਓ, ਤੁਹਾਡੇ ਸ਼ਹੀਦ ਇਹ ਜਿਹੜੇ ਐਡਾ ਵੱਡਾ ਦੁਖਾਂਤ ਹੋਇਆ ਤੇ ਤੁਹਾਡੇ ਇੰਨੇ ਨਜਾਇਜ਼ ਬੰਦੇ ਮਾਰੇ ਗਏ ਉੱਥੇ, ਸ਼ਹੀਦ ਹੋ ਗਏ, ਉਹਨਾਂ ਨੂੰ ਵੀ ਇਹ ਜੋ ਲੀਡਰ ਆ ਆਪਣੇ ਪੰਜਾਬ ਦੇ ਜੋ ਬਣੇ ਫਿਰਦੇ ਆ ਨੈਸ਼ਨਲ ਪਾਰਟੀਆਂ ਦੇ, ਇਹ ਦੇਖ ਲਓ, ਇਹ ਵੀ ਉਹਨਾਂ ਨੂੰ ਪੁੱਛ ਕੇ ਦੱਸਦੇ ਵੀ ਇਹ ਸਾਡੇ ਸ਼ਹੀਦ ਆ ਕਿ ਨਹੀਂ। ਜੇ ਕਿਸੇ ਪੰਜਾਬ ਦੇ ਲੀਡਰ ਨੇ ਪਾਤੀ ਹੈ ਤੇ ਇੰਨੀ ਵੀ ਹੁਣ ਜਾਨ ਨਹੀਂ ਗੀ ਕਿ ਉਹ ਡਿਲੀਟ ਨਾ ਕਰਨ। ਵੋਟਾਂ ਤਾਂ ਪੰਜਾਬ ਤੋਂ ਲੈਣੀਆਂ ਨਾ, ਤੇ ਤੂੰ ਹੁਣ ਡਿਲੀਟ ਕਰਤੀ ਤੇ ਕਦੇ ਪਾਤੀ। ਇਹ ਤਾਂ ਸਿੱਖ ਐਡੇ ਮੂਰਖ ਤਾਂ ਹੈ ਨਹੀਂ ਗੇ ਕਿ ਤੁਹਾਡੀਆਂ ਚਾਲਾਂ ਸਮਝ ਨਹੀਂ ਰਹੇ। ਐਡਾ ਵੱਡਾ ਨਿਸ਼ਾਨਾ ਬਣਾਇਆ ਗਿਆ। ਜੇ ਤੁਸੀਂ ਇਕੱਲੇ ਸੰਤਾਂ ਨੂੰ ਹੀ ਮੰਨ ਲਓ ਟਾਰਗੇਟ ਕਰਨਾ ਸੀ ਸਰਕਾਰ ਨੇ, ਤੇ ਦੂਜੇ ਜੋ 40 ਗੁਰਦੁਆਰਿਆਂ ਤੇ ਹੋਇਆ, ਉਹ ਕਿਉਂ ਹੋਇਆ? ਤੇ ਜੇ ਸੰਤਾਂ ਨੂੰ ਟਾਰਗੇਟ ਕਰਨਾ ਸੀ ਤੇ ਉੱਥੇ ਰੋਟੀ ਪਾਣੀ, ਬਿਜਲੀ ਕੱਟਦੇ, ਪਾਣੀ ਬੰਦ, ਸਪਲਾਈ ਰੋਕਦੇ, ਕਿੰਨਾ ਕੁ ਟਾਈਮ ਅੰਦਰ ਉਹ ਰਹਿ ਸਕਦੇ ਸੀ? ਹੋਰ ਕਿੰਨੇ ਤਰੀਕੇ ਸੀ? ਤੁਸੀਂ ਤਾਂ ਸਬਕ ਸਿਖਾਇਆ ਆਪਦੇ ਵੱਲੋਂ ਸਿੱਖਾਂ ਨੂੰ। ਤੇ ਇਹ ਤਾਂ ਗੁਰੂ ਮਹਾਰਾਜ ਦੀ ਸਿੱਖੀ ਤਾਂ ਐਡੀ ਫੇਰ ਖੜ੍ਹੀ ਹੈ। ਸਿੱਖੀ ਖਤਮ ਹੋ ਗਈ ਇਹਨਾਂ ਗੱਲਾਂ ਨਾਲ? ਤੇ ਜੇ ਅੱਜ ਦੂਜੀ ਪਾਰਟੀ ਦਾ ਰਾਜ ਆਇਆ ਤੇ ਇਹ ਵੀ ਉਹੀ ਗੱਲਾਂ ਕਰ ਰਹੇ। ਸਾਨੂੰ ਸੈਂਟਰ ਤੋਂ ਕਦੇ ਕਿਸੇ ਪਾਸਿਓਂ ਕੋਈ ਇਨਸਾਫ ਦੀ ਗੱਲ, ਕਦੇ ਸੁੱਖ ਦਾ ਸਾਹ ਆਇਆ ਹੀ ਨਹੀਂ ਦਿੱਲੀ ਵਾਲੀ ਸਰਕਾਰ ਤੋਂ। ਸਿੱਖਾਂ ਨੂੰ ਹਮੇਸ਼ਾ ਕੋਈ ਸਰਕਾਰ ਹੋਵੇ, ਉਹੀ ਨਿਸ਼ਾਨਾ ਇੱਕ ਹੀ ਰਹਿੰਦਾ ਕਿ ਬਸ ਸਿੱਖਾਂ ਨੂੰ ਨਿਆਂ ਨਹੀਂ ਦੇਣਾ, ਬਸ ਜੋ ਵੀ ਗੱਲ ਆ, ਇਹਨਾਂ ਨੂੰ ਕੁੱਟਣਾ ਵੀ ਆ ਤੇ ਰੋਣ ਵੀ ਨਹੀਂ ਦੇਣਾ। ਤੇ ਉਸ ਸਮੇਂ ਜਿਹੜੇ ਗੱਦਾਰ ਸੀ ਉਹ ਤਾਂ ਸਾਹਮਣੇ ਆ, ਜਿਹੜੇ ਉਹ ਤਾਂ ਦਿਸਦੇ ਆ, ਜਿਹੜੇ ਅੰਦਰ ਖਾਤੇ ਗੱਦਾਰ ਸੀ, ਜਿਨ੍ਹਾਂ ਦੀਆਂ ਚਿੱਠੀਆਂ ਅੱਜ ਤੱਕ ਨਹੀਂ ਸਾਹਮਣੇ ਆ ਰਹੀਆਂ। ਹੁਣ ਆਈਆਂ ਵੈਸੇ ਉਹਨਾਂ ਦੀਆਂ ਚਿੱਠੀਆਂ ਜੋ ਇੰਦਰਾ ਗਾਂਧੀ ਨੂੰ ਲਿਖੀਆਂ ਗਈਆਂ ਇਹਨਾਂ ਨੇ, ਉਸ ਸਮੇਂ ਦੇ ਆ ਬਾਦਲ ਗਰੁੱਪ ਨੇ, ਅਕਾਲੀ ਲਾਣਾ ਜੋ ਬਾਅਦ ਚ ਤੁਸੀਂ ਪਾਵਰਾਂ ਦਿੱਤੀਆਂ ਇਹਨਾਂ ਨੂੰ, ਇਹਨਾਂ ਨੇ ਕਿਹਾ ਕਿ ਇਹ ਜਿੰਨਾ ਚਿਰ ਸੰਤ ਇੱਥੇ ਰਿਹਾ, ਸਾਨੂੰ ਕਿਹਨੇ ਪੁੱਛਣਾ? ਤੇ ਇਹਨਾਂ ਸਾਰਿਆਂ ਨੇ ਮਿਲੀ ਭੁਗਤ ਕਰਕੇ ਇਹ ਕੰਮ ਕਰਾਇਆ ਅਟੈਕ ਦਾ। ਇਹ ਇਕੱਲੀ ਇੰਦਰਾ ਇਕੱਲੀ ਦੋਸ਼ੀ ਨਹੀਂ ਹੈ, ਇਹਦੇ ਵਿੱਚ ਬਹੁਤ ਕੁਛ ਆ। ਜੇ ਇਹਦੀ ਇਨਕੁਆਇਰੀ ਹੋਵੇ ਨਾ ਕਲੀਅਰ, ਇੰਡੀਪੈਂਡੈਂਟ ਜਾਂ ਕੋਰਟ ਦੇ ਥਰੂ, ਮੌਜੂਦਾ ਜੱਜ ਤੋਂ ਇਨਕੁਆਇਰੀ ਹੋਵੇ ਤੇ ਸਾਰੀ ਗੱਲ ਸਾਹਮਣੇ ਆ ਜਾਏ ਕਿ ਕਿਉਂ ਹੋਇਆ, ਕਿਵੇਂ ਹੋਇਆ ਇਹ, ਕਿਹਨੇ ਕਰਾਇਆ। ਤੇ ਫਿਰ ਦੇਖ ਲਓ, ਉਸ ਸਮੇਂ ਆਪਣੇ ਜੋ ਡਾਕੂਮੈਂਟ, ਦਸਤਾਵੇਜ਼, ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਸਰੂਪ ਕਈ ਫੌਜ ਲੈ ਗਈ ਉੱਥੇ ਆਪਣੇ ਅਟੈਕ ਤੋਂ ਬਾਅਦ, ਤੇ ਕਹਿੰਦੇ ਅੱਗ ਲੱਗ ਗਈ, ਲਾਇਬ੍ਰੇਰੀ ਸੀ ਜੋ ਉੱਥੇ, ਉੱਥੇ ਅੱਗ ਕਹਿੰਦੇ ਲੱਗ ਗਈ ਤੇ ਕੁਛ ਤਾਂ ਵੈਸੇ ਹੀ ਅੱਗ ਦੀ ਭੇਟ ਚੜ੍ਹ ਗਿਆ ਤੇ ਕੁਛ ਉਹ ਲੈ ਗਏ। ਤੇ ਹੁਣ ਦੇਖ ਲਓ ਸਿੱਖੋ, ਤੁਸੀਂ ਤਾਂ ਬਿਲਕੁਲ ਧਿਆਨ ਹੀ ਨਹੀਂ ਦੇ ਰਹੇ ਇਹਨਾਂ ਗੱਲਾਂ ਤੇ, ਤੁਹਾਡੀ ਕੌਮ ਕਿਵੇਂ ਅੱਗੇ ਸਰਵਾਈਵ ਕਰੂਗੀ, ਆਉਣ ਵਾਲੀ ਪੀੜ੍ਹੀ? ਹੁਣ ਉਹ ਦਿੱਲੀ ਸਰਕਾਰ, ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਨੂੰ ਦੇ ਤਾ, ਰਿਸੀਵਿੰਗ ਦਿਖਾ ਰਹੇ ਆ ਉਹ। ਬਡੂੰਗਰ ਸਾਹਿਬ ਦੀ ਜਾਂ ਲੌਂਗੋਵਾਲ ਸਾਹਿਬ ਦੀ, ਉਦੋਂ ਪ੍ਰੈਜ਼ੀਡੈਂਟ ਸੀ ਉਹ, ਤੇ ਬੀਬੀ ਜਗੀਰ ਕੌਰ ਦੇ ਟਾਈਮ ਵੀ ਕੁਛ ਆਏ ਦਸਤਾਵੇਜ਼। ਤੇ ਹੁਣ ਜੋ ਉਹ ਆਏ ਦਸਤਾਵੇਜ਼, ਅੱਛਾ, ਕੋਰਟ 'ਚ ਕਹਿ ਰਹੇ ਆ ਕਿ ਸਾਨੂੰ ਉਹ ਰਿਸੀਵ ਹੋ ਗਏ ਆ, ਤੇ ਵੈਸੇ ਸਟੇਜਾਂ ਤੇ ਇਹ ਕਹਿੰਦੇ ਸਾਡੇ ਉਹ ਜੋ ਲਾਇਬ੍ਰੇਰੀ ਦਾ ਜੋ ਆਪਣੇ ਦਸਤਾਵੇਜ਼ ਆ, ਉਹ ਸਾਨੂੰ ਮਿਲੇ ਨਹੀਂ। ਤੇ ਉਹ ਭਾਰਤ ਸਰਕਾਰ ਕਹਿ ਰਹੀ ਅਸੀਂ ਸਾਰਾ ਕੁਝ ਦੇ ਤਾ। ਇਹ ਮਸੰਦ ਤੁਹਾਡੇ ਤਾਂ ਅੰਦਰ ਜਿਹੜੇ ਬੈਠੇ ਆ, ਤੁਹਾਨੂੰ ਇਕੱਲਾ ਇੱਕ ਖਤਰਾ ਥੋੜ੍ਹਾ, ਤੁਹਾਡੇ ਤਾਂ ਅੰਦਰ ਹੀ ਦੁਸ਼ਮਣ ਬੈਠੇ ਤੁਹਾਡੇ। ਹੁਣ ਉਹ ਜਿਹੜੇ ਬੇਸ਼ਕੀਮਤੀ ਗੁਰੂ ਸਾਹਿਬ ਦੀਆਂ ਹੱਥ ਉੱਤੇ ਦਸਤਖਤ ਆ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਦਸਤਾਵੇਜ਼ ਜੋ ਆ, ਉਹਨਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਉਹ ਕਿੱਧਰ ਗਏ। ਹੁਣ ਉਹ ਕੁਛ ਬੰਦੇ ਕਹਿ ਰਹੇ ਕਿ ਸੁਖਬੀਰ ਬਾਦਲ ਨੇ ਇੰਗਲੈਂਡ 'ਚ ਕਿਸੇ ਨੂੰ ਵੇਚ ਤੇ ਆ, ਤੇ ਤੁਸੀਂ ਸੁੱਤੇ ਫਿਰਦੇ ਹੋ, ਕੋਈ ਕੌਮ ਉਸ ਚੀਜ਼ ਦਾ ਕੋਈ ਗੱਲ ਹੀ ਨਹੀਂ ਕਰ ਰਿਹਾ। ਫਿਰ ਆ ਜੋ ਸਿਰਸਾ ਸਾਹਿਬ ਕਿਸਾਨ ਆਗੂ ਆ, ਉਹਨਾਂ ਨੇ, ਬਲਦੇਵ ਸਿੰਘ ਸਿਰਸਾ, ਉਹਨਾਂ ਨੇ ਕਿੰਨੀਆਂ ਕਿਤਾਬਾਂ ਕੱਢੀਆਂ ਜਿੱਥੇ ਗੁਰੂ ਸਾਹਿਬ ਦੇ ਬਾਰੇ ਗਲਤ ਲਿਖਿਆ ਗਿਆ, ਤੇ ਉਹ ਪਬਲਿਸ਼ ਕਿਹਨੇ ਕੀਤੀਆਂ? SGPC ਨੇ। SGPC ਨੇ ਪਬਲਿਸ਼ ਕੀਤੀਆਂ ਕਿਤਾਬਾਂ ਜਿਹਦੇ ਵਿੱਚ ਗੁਰੂ ਸਾਹਿਬ ਨੂੰ ਗਲਤ ਲਿਖਿਆ ਗਿਆ, ਮਾਈ ਭਾਗ ਕੌਰ ਬਾਰੇ ਬਹੁਤ ਕੁਝ ਗਲਤ ਲਿਖਿਆ ਗਿਆ। ਤੇ ਉਹ ਦੇਖ ਲਓ, ਉਹ ਕਿਹਨਾਂ ਨੇ ਕਰਾਈਆਂ ਇਹਨਾਂ ਤੋਂ ਪਬਲਿਸ਼, ਉਹਦੇ ਬਾਰੇ ਕੋਈ ਪਤਾ ਲੱਗ ਰਿਹਾ ਕੁਝ? ਅੱਛਾ, ਨਾ ਕੋਈ ਉਹਦਾ ਹੱਲ। ਬਾਕੀ ਉਸ ਸਮੇਂ ਸਿਰਸਾ ਸਾਹਿਬ ਨੇ ਕਾਫੀ ਰੌਲਾ ਪਾਇਆ ਤੇ ਉਹ ਕਾਫੀ ਚੀਜ਼ਾਂ ਹਟ ਗਈਆਂ ਰਿਕਾਰਡ 'ਚੋਂ। ਤੇ ਹੋਰ ਕਿਸੇ ਨੂੰ ਤੁਸੀਂ ਕੀ ਕਹੋਗੇ ਕਿ ਇਤਿਹਾਸ ਦੇ ਬਾਰੇ ਮਿਲਾਵਟ ਕੀਤੀ ਜਾ ਰਹੀ, ਗੜਬੜ, ਗੁਰੂ ਸਾਹਿਬ ਨੂੰ ਗਲਤ ਦਰਸਾਇਆ ਜਾ ਰਿਹਾ? ਤੁਹਾਡੀ ਤਾਂ SGPC ਜਿੱਥੋਂ ਪਬਲਿਸ਼ ਹੁੰਦਾ ਸਾਰਾ ਸਿੱਖ ਲਿਟਰੇਚਰ, ਉੱਥੇ ਹੀ ਸਾਰੀ ਗੜਬੜ ਆ, ਉੱਥੋਂ ਹੀ ਇੱਦਾਂ ਦੀਆਂ ਚੀਜ਼ਾਂ ਪਬਲਿਸ਼ ਹੋ ਰਹੀਆਂ। ਬਾਹਰ ਤੁਸੀਂ ਕਿਸੇ ਨੂੰ ਕੀ ਰੋਕ ਲੋਗੇ? ਤੁਹਾਡੇ ਤਾਂ ਜੜ੍ਹਾਂ 'ਚ ਤੁਹਾਡੀ SGPC ਬਹਿ ਰਹੀ ਹੈ। ਤੇ ਨਾ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਿਕਲਿਆ, ਨਾ ਕੋਈ ਵਾਈਟ ਪੇਪਰ ਆਇਆ 84 ਤੇ, ਤੇ ਨਾ ਕਿੰਨੇ ਬੰਦੇ ਉੱਥੇ, ਐਗਜ਼ੈਕਟ ਫਿਗਰ, ਕੋਈ ਅਫੀਸ਼ੀਅਲ ਡਾਟਾ ਹੀ ਨਹੀਂ ਹੈ ਕਿ ਕਿੰਨੇ ਬੰਦੇ ਉੱਥੇ ਸ਼ਹੀਦ ਹੋਏ। ਤੇ ਉਹ ਤਾਂ ਚਲੋ 40 ਸਾਲ ਹੋ ਗਏ ਆ, ਆਹ ਜੋ 15 'ਚ ਬੇਅਦਬੀ ਹੋਈ, ਹੁਣ ਇਹਦੀ ਤੁਸੀਂ ਗੱਲ ਹੀ ਨਹੀਂ ਕਰਦੇ ਸਿੱਖੋ। ਹੁਣ ਬੇਅਦਬੀ ਦਾ ਮੁੱਦਾ ਭੁੱਲ ਗਏ ਹੋ ਸਭ?
ਫਿਰ ਤੁਹਾਡੇ ਵਿੱਚ ਇੰਨੀ ਇਹ ਆਮ ਗੱਲ ਕਰਤੀ ਬੇਅਦਬੀ, ਹੁਣ ਤੁਸੀਂ ਰਿਐਕਟ ਹੀ ਨਹੀਂ ਕਰਦੇ ਬੇਅਦਬੀ ਤੇ। ਹੁਣ ਆਮ ਹੀ ਹੁੰਦੀਆਂ ਰਹਿੰਦੀਆਂ, ਕੋਈ ਰਿਐਕਟ ਹੀ ਨਹੀਂ, ਕੋਈ ਰਿਐਕਸ਼ਨ ਹੀ ਹੈ ਨਹੀਂ ਕੌਮ ਦਾ ਹੁਣ। ਹਰ ਪਾਸਿਓਂ ਤੁਹਾਨੂੰ ਖਤਮ ਕੀਤਾ ਜਾ ਰਿਹਾ, ਜਾਗ ਜਾਓ। ਜੇ ਕੋਈ ਤੁਹਾਡਾ ਚੰਗਾ ਬੰਦਾ ਅੱਗੇ ਲੱਗਦਾ, ਉਹਨੂੰ, ਚੰਗੇ ਬੰਦੇ ਨੂੰ ਤਾਂ ਸਾਥ ਤਾਂ ਕੀ ਦੇਣਾ, ਉਹਨੂੰ ਲੱਤਾਂ ਖਿੱਚਦੇ, ਉਹਦੇ ਬਾਰੇ ਹੋਰ ਹੀ ਇੱਕ ਨੈਰੇਟਿਵ ਚੱਲ ਪੈਂਦਾ ਤੇ ਥੱਲੇ ਕਮੈਂਟਾਂ 'ਚ ਉਹਦੇ ਖਿਲਾਫ ਲੱਗ ਜਾਂਦੇ ਹੋ। ਜੇ ਇੱਕ ਕਿਸੇ ਨੇ ਗਲਤ ਕਮੈਂਟ ਕਰਤਾ, ਉਹਦੇ ਥੱਲੇ ਦੂਜਿਆਂ ਨੇ ਵੀ ਉਹੀ ਕਰੀ ਜਾਣੇ। ਜੇ ਤੁਸੀਂ ਆਪਦਾ ਅਕਲ ਦਾ ਖਾਨਾ ਨਹੀਂ ਖੋਲ੍ਹੋਗੇ ਨਾ, ਕੌਣ ਤੁਹਾਡੇ ਲਈ ਚੰਗਾ, ਕੌਣ ਮਾੜਾ, ਤੁਸੀਂ ਆਪ ਨਹੀਂ ਸੋਚੋਗੇ। ਜੋ ਸੋਸ਼ਲ ਮੀਡੀਆ ਤੇ ਜੋ ਨੈਰੇਟਿਵ ਚੱਲ ਰਿਹਾ, ਜੇ ਉਹਦੇ ਤੇ ਚੱਲੋਗੇ ਨਾ, ਫਿਰ ਨਹੀਂ ਤੁਹਾਨੂੰ ਕੋਈ ਕੰਮ ਦੀ ਗੱਲ ਤੁਹਾਨੂੰ ਸਮਝ ਨਹੀਂ ਆਉਣੀ ਵੀ ਕਿਹੜਾ ਤੁਹਾਡਾ ਤੇ ਕਿਹੜਾ ਪਲਾਂਟ ਕੀਤਾ। ਇਹ ਆਪਦਾ ਤੀਜਾ ਨੇਤਰ ਖੋਲ੍ਹ ਲਓ। ਗੁਰੂ ਸਾਹਿਬ ਨੇ ਜੋ ਸ਼ਬਦ ਗੁਰੂ, ਗਿਆਨ ਗੁਰੂ ਕਿਹਾ ਨਾ, ਉਹ ਗਿਆਨ ਲੈ ਲਓ। ਤੇ ਆਹ ਜੋ ਹੁਣ ਵੱਡੇ ਵੱਡੇ, ਆਹ ਹੁਣ ਦਮਦਮੀ ਟਕਸਾਲ ਦੇ ਮੁਖੀ ਹੈ, ਉਹ ਜਥੇਦਾਰ ਨੂੰ ਕਿੰਨਾ ਕੁਝ ਬੋਲ ਰਿਹਾ, ਉਹ ਦੇਖ ਲਓ। ਉਹਦੇ ਵਿੱਚੋਂ ਇਹ ਦਿਸ ਰਿਹਾ ਕਿ ਉਹਨੇ ਢੱਡਰੀਆਂ ਵਾਲਿਆਂ ਨੂੰ ਮਾਫ ਕਰਤਾ ਤੇ ਉੱਥੋਂ ਉਹਨਾਂ ਦੇ ਲੱਗੀ ਰੋਕ ਹਟਾਤੀ ਹੈ, ਤੇ ਇਹਨੂੰ ਇਸ ਗੱਲ ਦਾ ਹੀ ਧੱਫ ਚੜ੍ਹਿਆ ਕਿ ਉਹ ਕਿਉਂ ਕੰਮ ਹੋ ਗਿਆ। ਕਰਨਾ ਤਾਂ ਇਹ ਤੁਹਾਡਾ ਚਾਹੀਦਾ ਸੀ ਕੰਮ, ਇਹ ਜੋ ਸੰਤਾਂ ਦੇ, ਦਮਦਮੀ ਟਕਸਾਲ ਨੂੰ ਚਾਹੀਦਾ ਸੀ ਸਾਰੀਆਂ ਇਹ ਚੀਜ਼ਾਂ ਕਲੀਅਰ ਕਰਾਉਣੀਆਂ ਸੰਤਾਂ ਦੇ ਬਾਰੇ, ਜਾਂ ਜੋ ਉਸ ਸਮੇਂ ਕਿਹੜੇ ਕਿੰਨੇ ਸ਼ਹੀਦ ਹੋਏ, ਕੋਈ ਚੀਜ਼, ਇਹ ਦਮਦਮੀ ਟਕਸਾਲ ਦਾ ਕੰਮ ਸੀ। ਤੇ ਤੁਸੀਂ ਤਾਂ ਇਹ ਕੀ ਕਰਨਾ, ਤੁਸੀਂ ਤਾਂ ਪ੍ਰਚਾਰ ਨਹੀਂ ਕੀਤਾ। ਤੁਹਾਡੇ ਨਾਲੋਂ ਤਾਂ ਜ਼ਿਆਦਾ ਸਿੱਖ ਅੰਮ੍ਰਿਤ ਉਹਨਾਂ ਨੇ ਛਕਾਇਆ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ। ਸਭ ਤੋਂ ਜ਼ਿਆਦਾ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਸਭ ਤੋਂ ਜ਼ਿਆਦਾ ਸਿੰਘ ਉਹਨਾਂ ਨੇ ਸਜਾਏ ਆ, ਤੇ ਅੱਜ ਉਹਨਾਂ ਦੇ ਹੀ ਕਿਰਦਾਰ ਤੇ ਗੱਲਾਂ ਉੱਠ ਰਹੀਆਂ। ਜਿਹੜਾ ਕੋਈ ਬੰਦਾ ਚੱਜਦਾ ਹੁੰਦਾ, ਜਿਹੜਾ ਸਿੱਖੀ ਦੀ ਗੱਲ ਕਰਦਾ, ਤੁਸੀਂ ਉਹਨੂੰ ਪਤਾ ਨਹੀਂ, ਤੁਹਾਨੂੰ ਸਮਝ ਹੀ ਨਹੀਂ ਆਉਂਦੀ, ਉਹਦੇ ਖਿਲਾਫ ਹੋ ਜਾਂਦੇ ਤੁਸੀਂ। ਇੱਦਾਂ ਤੁਹਾਡਾ ਕੌਣ ਪ੍ਰਚਾਰ, ਪ੍ਰਚਾਰ ਤਾਂ ਤੁਹਾਡਾ ਵੈਸੇ ਹੀ ਹੈ ਨਹੀਂ ਗਾ, ਤੇ ਜੇ ਕੋਈ ਥੋੜ੍ਹਾ ਬਹੁਤ ਕਰਦਾ, ਉਹਦੀਆਂ ਵੀ ਲੱਤਾਂ ਖਿੱਚਦੇ ਹੋ ਤੁਸੀਂ। ਕੁਛ ਬੰਦੇ ਚੰਗੇ ਹੈਗੇ ਆ ਜੋ ਸਿੱਖੀ ਦਾ, ਜਿਨ੍ਹਾਂ ਦਾ ਕਰਕੇ ਸਿੱਖੀ ਚੱਲ ਰਹੀ ਹੈ, ਤੇ ਉਹਨਾਂ ਬੰਦਿਆਂ ਦਾ ਸਾਥ ਦਿਓ ਜਿਨ੍ਹਾਂ ਨੇ ਸੰਘਰਸ਼ ਕੀਤੇ ਕੌਮ ਲਈ, ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਤਾਂ ਤੁਸੀਂ ਗਾਲਾਂ ਕੱਢਦੇ ਹੋ। ਤੇ ਜਿਹੜੇ ਆ ਨਾਕਾਬਲ ਬੰਦੇ, ਇਹਨਾਂ ਨੂੰ ਤੁਸੀਂ ਵੋਟਾਂ ਪਾ ਪਾ ਕੇ, ਆਹ ਹੁਣ ਸੁਖਬੀਰ ਨੂੰ ਜੇ ਤੇ ਬਾਦਲ ਦਾ ਮੁੰਡਾ ਨਾ ਹੋਵੇ ਤੇ ਹੋਰ ਕੀ ਕਾਬਲੀਅਤ ਹੈ ਇਹਦੀ? ਇਹੀ ਹੈ ਨਾ ਕਿ ਉਹਦਾ ਮੁੰਡਾ ਤੇ ਚੱਲ ਅਕਾਲੀ ਦਲ ਦਾ ਪ੍ਰਧਾਨ ਬਣ ਕੇ ਬਹਿ ਗਿਆ।
ਜੇ ਬਾਦਲ ਦਾ ਮੁੰਡਾ ਨਾ ਹੋਵੇ ਤੇ ਹੋਰ ਇਹਦੇ ਵਿੱਚ ਹੈ ਕੋਈ ਦੂਜੀ ਗੱਲ ਜਿਹਦੇ ਕਰਕੇ ਇਹਨੂੰ ਪੰਜਾਬ ਦੀ ਲੀਡਰਸ਼ਿਪ ਦਿੱਤੀ ਜਾ ਸਕਦੀ ਹੈ? ਤੇ ਤੁਸੀਂ ਘਰਾਂ 'ਚ ਵੜ ਕੇ ਬਹਿ ਗਏ ਹੋ, ਤੁਸੀਂ ਕੋਈ ਗੱਲ ਹੀ ਨਹੀਂ ਹੁਣ ਕਰਦੇ ਨਾ। ਹੋਰ ਤਾਂ ਛੱਡੋ, ਤੁਸੀਂ ਜਿਹੜੇ ਇਹ ਜੋ ਘਾਣ ਕਰ ਰਹੇ ਤਾਂ ਛੱਡੋ, ਤੁਸੀਂ ਤਾਂ ਬੇਅਦਬੀ ਤੇ ਨਹੀਂ ਹੁਣ ਰਿਐਕਟ ਕਰ ਰਹੇ। ਕਿੰਨੀਆਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ? ਤੇ ਉਹ ਜੋ 15 'ਚ ਹੋਈ, ਜੋ ਦੋ ਸਿੰਘ ਸ਼ਹੀਦ ਹੋਏ, ਉਹਨਾਂ ਦਾ ਕੋਈ ਕੇਸ ਦਾ ਮੂੰਹ ਸਿਰ ਬਣਿਆ? ਹੁਣ ਤੁਸੀਂ ਉਹਦੀ ਗੱਲ ਹੀ ਨਹੀਂ ਕਰਦੇ। 5 ਸਾਲ ਕਾਂਗਰਸ ਦਾ ਰਾਜ ਰਿਹਾ, ਉਹਨਾਂ ਨੇ ਉਸ ਸਮੇਂ ਜੋ ਰੌਲਾ ਗੌਲਾ ਕੇਸ ਦਾ ਪੈਂਦਾ ਰਿਹਾ, ਚਲੋ ਥੋੜ੍ਹੀ ਬਹੁਤ ਕਾਰਵਾਈ ਵੀ ਹੋਈ, ਤੇ ਉਦੋਂ ਬਾਅਦ ਹੁਣ ਤਾਂ ਕੋਈ ਗੱਲ ਹੀ ਨਹੀਂ ਕਰਦਾ ਉਹਨਾਂ ਕੇਸਾਂ ਦੀ। ਤੇ ਜੇ ਐਂ ਹੀ ਤੁਸੀਂ ਸੁੱਤੇ ਰਹੋਗੇ ਨਾ, ਜ਼ਿਆਦਾ ਟਾਈਮ ਨਹੀਂ ਚੱਲਣਾ ਤੁਹਾਡਾ ਕੰਮ ਇਹ। ਤੇ SGPC ਜੇ ਆ, SGPC 'ਚ ਕੋਈ ਚੱਜ ਦਾ ਬੰਦਾ ਨਹੀਂ ਤੁਹਾਨੂੰ ਲੱਭਦਾ? ਜਥੇਦਾਰ ਰਣਜੀਤ ਸਿੰਘ ਆ, ਕਿੱਡੇ ਵਧੀਆ ਉਹ, ਉਹਨਾਂ ਨੂੰ ਦਿਓ ਪਾਵਰ। ਤੁਸੀਂ ਇਲੈਕਸ਼ਨ ਦੀ ਗੱਲ ਹੀ ਨਹੀਂ ਕਰ ਰਹੇ ਹੁਣ। SGPC ਦਾ ਇਲੈਕਸ਼ਨ ਦੀ ਕੋਈ ਗੱਲ ਹੁਣ ਬਿਲਕੁਲ ਥੋੜ੍ਹਾ ਜਿਹਾ ਟਾਈਮ ਕੁਛ ਲੋਕਾਂ ਨੇ ਉਠਾਈ ਤੇ ਹੁਣ ਉਹ ਬਿਲਕੁਲ ਬੰਦ ਹੀ ਹੋ ਗਿਆ ਕੰਮ ਸਾਰਾ। ਤੇ ਜਿਵੇਂ ਤੁਸੀਂ ਚੱਲ ਰਹੇ ਹੋ ਨਾ, ਇੰਨੇ ਲਾਪਰਵਾਹ ਹੋ ਗਏ ਹੋ, ਇਹ ਕੰਮ ਬਹੁਤ ਮਹਿੰਗਾ ਪੈਣਾ ਤੁਹਾਨੂੰ ਆਉਣ ਵਾਲੇ ਟਾਈਮ 'ਚ। ਨਾ ਕੋਈ ਤੁਹਾਡੀ ਪੰਥਕ ਪਾਰਟੀ ਰਹੀ, ਨਾ ਕੋਈ ਤੁਹਾਡਾ ਲੀਡਰ ਆ, ਨਾ ਕੋਈ ਤੁਹਾਡੀ SGPC 'ਚ ਪਕੜ ਰਹਿ ਗਈ, ਨਾ ਕੋਈ ਤੁਹਾਡਾ, ਜਿਹਨੂੰ ਜੀਅ ਕਰਦਾ ਉਹ ਜਥੇਦਾਰ ਲਾ ਦਿੰਦੇ ਆ, ਜਿਹਨੂੰ ਜੀਅ ਕਰਦਾ ਲਾਹ ਦਿੰਦੇ ਆ। ਇਹ ਇੱਦਾਂ ਦੀ ਵੱਡੀ, ਸਭ ਤੋਂ ਵੱਡੀ ਪੋਸਟ ਆ ਜਥੇਦਾਰ ਸਾਹਿਬ ਦੀ, ਉਹਨੂੰ ਕਿਸੇ ਦੇ ਅਥਾਰਟੀ ਹੋਣੀ ਚਾਹੀਦੀ ਕਿ ਲਾਹੁਣ ਲਾਉਣ ਦੀ? ਉਹਨੂੰ ਚਾਹੀਦਾ ਪੰਜ ਸਿੰਘ ਸਾਹਿਬ ਬੈਠਣ ਤੇ ਉਹ ਤੈਅ ਕਰਨ, ਤੇ ਜਿਵੇਂ ਇੱਜ਼ਤ ਮਾਨ ਨਾਲ ਲਿਆਉਣ, ਉਵੇਂ ਹੀ ਉਹਨਾਂ ਨੂੰ ਵਿਦਾਇਗੀ ਕਰਨ। ਇਹਨੂੰ ਇੱਥੇ ਹੁਣ ਕੀ ਹੋ ਰਿਹਾ, ਲਿਆਉਂਦੇ ਤਾਂ ਘੋੜੇ ਤੇ ਬਹਾ ਕੇ ਆ ਤੇ ਕੱਢਦੇ ਆ ਜਲੀਲ ਕਰਕੇ। ਹੁਣ ਸੁਖਬੀਰ ਬਾਦਲ ਨੂੰ ਉਹਨਾਂ ਨੇ ਤਨਖਾਹ ਲਾਈ ਜੋ ਥੋੜ੍ਹੀ ਬਹੁਤ, ਤੇ ਉਹਦਾ ਖਮਿਆਜਾ ਉਹ ਸਾਰੇ ਜਥੇਦਾਰਾਂ ਨੂੰ ਭੁਗਤਣਾ ਪਿਆ। ਉਹ ਹਰਪ੍ਰੀਤ ਸਿੰਘ, ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵੀ, ਤੇ ਜੋ ਦੂਜੇ ਕੇਸਗੜ੍ਹ ਸਾਹਿਬ ਵਾਲੇ। ਤੇ ਹਰ ਚੀਜ਼ ਤੁਹਾਡੇ ਉਲਟੀ ਹੋ ਰਹੀ ਹੈ ਤੇ ਤੁਸੀਂ ਬਿਲਕੁਲ ਸੁੱਤੇ ਪਏ ਹੋ ਤੇ ਧਰਮ ਤੁਹਾਡਾ ਕਨਵਰਜਨ ਹੋ ਰਹੀ ਹੈ। ਨਸ਼ੇ ਤੁਹਾਡੇ 'ਚ ਇੰਨੇ ਜ਼ਿਆਦਾ ਵੜ ਗਏ ਹੈ, ਜਾਤ ਪਾਤ ਤੁਹਾਡੇ 'ਚ ਇੰਨੀ ਜ਼ਿਆਦਾ ਵੜ ਗਈ ਜਿਹੜੀ ਗੁਰੂ ਸਾਹਿਬ ਨੇ ਖਤਮ ਕਰਨ ਲਈ ਇਹ ਕੌਮ ਸਜਾਈ। ਤੇ ਤੁਸੀਂ ਕਿਹੜੀ ਗੱਲ ਤੇ ਚੱਲ ਰਹੇ ਹੋ? ਤੇ ਜੋ ਵੱਡੇ ਵੱਡੇ ਪੱਗਾਂ ਬੰਨ੍ਹ ਕੇ ਤੇ ਗਾਤਰੇ ਪਾ ਕੇ ਤੁਰੇ ਫਿਰਦੇ ਹੋ, ਉਹ ਕਾਹਦੇ ਲਈ ਪਾ ਕੇ ਤੁਰੇ ਫਿਰਦੇ ਹੋ ਤੁਸੀਂ, ਜਦੋਂ ਕੌਮ ਦੇ ਵਿੱਚ ਕੋਈ ਤੁਹਾਡੀ ਮਰਿਆਦਾ ਇੱਕ ਨਹੀਂ ਹੈ? ਨਾਨਕਸਰੀਆਂ ਦੀ ਹੋਰ ਆ ਜੀ, ਟਕਸਾਲ ਦੀ ਹੋਰ ਆ, ਨਿਰਮਲਿਆਂ ਦੀ ਹੋਰ ਆ, ਕੋਈ ਹਰੀਆਂ ਵੇਲਾਂ ਦੀ ਹੋਰ ਆ। ਤੁਹਾਡੀ ਮਰਿਆਦਾ ਹੀ ਇੱਕ ਨਹੀਂ ਹੈ ਜਿੰਨਾ ਚਿਰ, ਤੁਸੀਂ ਕਿਵੇਂ ਸਿੱਖੀ ਨੂੰ ਬਚਾ ਲੋਗੇ?
ਜੇ ਕੋਈ ਜਿਹੜੇ ਏਰੀਏ ਸੰਤਾ ਹੁਣ ਮੋਗੇ ਏਰੀਏ ਤਰਮਾਲੇ ਵਾਲਿਆਂ ਨੇ ਇੰਨਾ ਪ੍ਰਚਾਰ ਕੀਤਾ ਸਿੱਖੀ ਦਾ, ਇੰਨੇ ਲੋਕ ਉੱਥੇ ਜਾਂਦੇ ਆਉਂਦੇ ਆ, ਤੇ ਉਹਦੇ ਬਾਰੇ ਦੇਖ ਲਓ ਕਿੰਨਾ ਕੁਝ ਤੁਸੀਂ ਨੈਰੇਟਿਵ ਚਲਾਉਂਦੇ ਹੋ। ਤੇ ਆਪਦੇ ਬੰਦੇ ਪਛਾਣ ਲਓ, ਚੰਗੇ ਬੰਦਿਆਂ ਦੇ ਹੱਥ 'ਚ ਆਪਦਾ ਵਾਗਡੋਰ ਦੇ ਦਿਓ, ਤੁਹਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਜੇ ਚਾਹੁੰਦੇ ਹੋ ਤੇ। ਨਹੀਂ ਤੇ ਹੁਣ 5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ 'ਤੇ, ਤੇ ਹੁਣ ਤਨਖਾਹਾਂ ਕਰਜ਼ੇ ਲੈ ਲੈ ਕੇ ਦੇ ਰਹੇ ਆ, ਵਿਆਜ ਤਾਰਨ ਲਈ ਕਰਜ਼ਾ ਲੈਂਦੀ ਆ ਪੰਜਾਬ ਸਰਕਾਰ। ਤੇ ਹੁਣ ਕੋਈ ਸੈਂਟਰ ਤੋਂ ਬਿਨਾਂ ਕੋਈ ਸਟੇਟ ਤਰੱਕੀ ਨਹੀਂ ਕਰ ਸਕਦੀ। ਪ੍ਰੈਕਟੀਕਲ ਗੱਲ ਤੁਹਾਡੇ ਸਮਝ ਆਉਂਦੀ ਨਹੀਂ, ਤੁਸੀਂ ਬਸ ਲਾਈਨ ਖਿੱਚ ਕੇ ਹਰ ਪਾਸੇ ਬਸ ਉਹੀ ਗੱਲ ਕਰਨੀ ਹੈ ਜਿਹਦਾ ਕੋਈ ਮੂੰਹ ਸਿਰ ਨਹੀਂ। ਹੁਣ ਭਾਰਤ ਸਰਕਾਰ ਆ, ਉਹਦੇ ਨਾਲ ਮਿਲ ਕੇ ਜੇ ਚੱਲਣਗੇ ਸਟੇਟ, ਜਿਹੜੀ ਨਹੀਂ ਚੱਲਦੀ ਸਟੇਟ, ਉੱਥੇ ਹੀ ਕਲੇਸ਼ ਆ। ਤੇ ਜਾਂ ਤਾਂ ਹੋਵੇ ਵੀ ਤੁਹਾਡੇ ਕੋਲ ਇੰਨਾ ਸਰਮਾਇਆ ਹੈਗਾ ਪੰਜਾਬ ਸਰਕਾਰ ਕੋਲੇ ਕਿ ਤੁਹਾਨੂੰ ਲੋੜ ਨਹੀਂ ਉਹਨਾਂ ਦੀ। ਤੁਹਾਡੀ ਤਾਂ ਤਨਖਾਹਾਂ ਲੇਟ ਹੋ ਜਾਂਦੀਆਂ, ਹੁਣ ਕਿੰਨੀ ਵਾਰੀ ਤਨਖਾਹਾਂ ਲੇਟ ਹੋਈਆਂ। ਤੇ ਜੇ ਥੋੜ੍ਹਾ ਬਹੁਤ ਹੈ ਤੇ ਉਹ ਬਿਜਲੀਆਂ ਫ੍ਰੀ ਕਰ ਦਿਓ ਜੀ। ਫ੍ਰੀ ਦੇ ਕੇ ਵੀ ਕੋਈ ਸਟੇਟ ਚੱਲੀ ਅਜੇ ਤੱਕ? ਇਹ ਟੈਂਪਰੇਰੀ ਜੋ ਲਾਲਚ ਦੇ ਰਹੀਆਂ ਸਰਕਾਰਾਂ ਵੀ, ਇਹ ਤੁਹਾਡੇ ਆਉਣ ਵਾਲੇ ਬੱਚਿਆਂ ਦੀਆਂ ਬੇੜੀਆਂ 'ਚ ਵੱਟੇ ਪੈ ਰਹੇ ਆ। ਇਹ ਜੋ ਸਬਸਿਡੀ, ਹੁਣ ਮੋਟਰਾਂ ਵੀ ਵੱਡੀਆਂ ਹੋ ਗਈਆਂ, ਉਹਦੀ ਵੀ 12-13 ਹਜ਼ਾਰ ਕਰੋੜ ਰੁਪਈਏ ਦੀ ਸਬਸਿਡੀ ਤਾਂ ਇਕੱਲੀ ਟਿਊਬਵੈੱਲ ਦੀ ਹੈ। ਤੇ ਆਹ ਹੁਣ ਜੋ 600 ਯੂਨਿਟ ਹੈ, ਇਹਦੀ ਦੇਖ ਲਓ, 20,000 ਕਰੋੜ ਤਾਂ ਇਕੱਲੀ ਇਹ ਇਲੈਕਟ੍ਰੀਸਿਟੀ ਸਬਸਿਡੀ ਹੈ। ਤੇ ਜਿਹੜੇ ਹੋਰ ਕਿੰਨਾ ਕੁਛ ਆ, ਬਸ ਜਿੱਥੋਂ ਵੀ ਰੈਵਨਿਊ ਆਉਣਾ, ਜਿਹੜੇ ਵੀ ਹੁਣ ਜਿਵੇਂ ਰੋਡਵੇਜ਼ ਤੋਂ ਆਉਂਦਾ ਤੇ ਉਹ ਬੀਬੀਆਂ ਫ੍ਰੀ ਕਰ ਦਿਓ, ਅੱਧੀ ਤਾਂ ਪਾਪੂਲੇਸ਼ਨ ਬੀਬੀਆਂ ਦੀ ਹੈ। ਤੇ ਫ੍ਰੀ ਕਰਕੇ ਕਿੰਨਾ ਚਿਰ ਚਲਾ ਲਓਗੇ ਫ੍ਰੀ? ਕਿੱਡਾ ਵੱਡਾ ਦੇਸ਼ ਅਮਰੀਕਾ, ਸੁਪਰ ਪਾਵਰ ਆ ਦੁਨੀਆ ਦੀ, ਫ੍ਰੀ ਤਾਂ ਉਹ ਨਹੀਂ ਕਰਾਉਂਦੇ। ਤੇ ਤੁਸੀਂ ਗਰੀਬ ਦੇਸ਼ 'ਚ ਫ੍ਰੀ ਚਲਾਈ ਜਾਂਦੇ ਹੋ ਕੰਮ ਇਹ। ਤੁਸੀਂ ਦੇਸ਼ ਦੇ ਚੰਗਾ ਸੋਚਣ ਵਾਲੇ ਲੋਕ ਨਹੀਂ ਹੋ, ਤੇ ਦੇਸ਼ ਦੇ ਦੁਸ਼ਮਣ ਹੋ ਜੋ ਇੱਦਾਂ ਦੀਆਂ ਆਦਤਾਂ ਲੋਕਾਂ 'ਚ ਪਾ ਰਹੇ ਹੋ। ਜਿਹੜੇ ਗਰੀਬ ਆ ਉਹਨਾਂ ਨੂੰ ਦਿਓ ਤੁਸੀਂ ਬਿਜਲੀ, ਉਹਨਾਂ ਨੂੰ ਫ੍ਰੀ ਦਿਓ ਸਭ ਨੂੰ। ਇੱਥੇ 100 ਕਿੱਲੇ ਵਾਲੇ ਨੂੰ ਵੀ ਟਿਊਬਵੈੱਲ ਦਾ ਬਿੱਲ ਮਾਫ ਆ ਤੇ 2 ਕਿੱਲਿਆਂ ਵਾਲੇ ਨੂੰ ਵੀ ਮਾਫ ਆ। ਜਿਹੜੇ ਗਰੀਬ ਆ, ਜਿਹੜੇ ਸਹੀ ਜ਼ਰੂਰਤਮੰਦ ਆ, ਉਹਨਾਂ ਨੂੰ ਦਿਓ। ਤੇ ਜਿਹੜੇ ਦੇ ਸਕਦੇ ਆ ਬਿੱਲ, ਉਹਨਾਂ ਦੇ ਮਾਫ ਕਰਨ ਦਾ ਕੀ ਮਤਲਬ? ਤੇ ਆਹ ਜੋ 600 ਯੂਨਿਟ ਕੀਤੀ ਹੈ, ਇਹ ਗਰੀਬਾਂ ਦੀ ਕਰੋ ਨਾ।
ਜਿਨ੍ਹਾਂ ਦੇ ਘਰੇ ਚਾਰ ਚਾਰ ਏਸੀ ਲੱਗੇ, ਉਹਨਾਂ ਨੂੰ ਕਾਹਦੇ ਲਈ, ਉਹਨਾਂ ਨੂੰ ਲੋੜ ਹੈ ਦੇਣ ਦੀ ਇਹ? ਤੇ ਜਿਹੜੀ ਸਭ ਤੋਂ ਬੈਸਟ ਬਿਜਲੀ ਪੰਜਾਬ ਦੀ ਸੀ, ਪੰਜਾਬ ਤੇ ਹਰਿਆਣੇ ਦੀ, ਤੇ ਤੁਹਾਡੇ ਪੰਜਾਬ ਦੀ ਬਿਜਲੀ ਜਿੰਨਾ ਇਹ ਥਰਮਲ ਲੱਗੇ, ਇਹਨਾਂ ਦਾ ਬੇੜਾ ਗਰਕ ਹੋਣਾ ਹੁਣ, ਕਿਉਂਕਿ ਇਨਕਮ ਹੈ ਨਹੀਂ ਉਹਨਾਂ ਨੂੰ ਹੁਣ, ਤੇ ਗੌਰਮੈਂਟ ਉਹਨਾਂ ਨੂੰ ਪੇ ਕਰਦੀ ਹੈ ਤੇ ਉਹ ਚੱਲ ਰਹੇ ਹੈ। ਰੋਡਵੇਜ ਨੂੰ ਰੋਜ਼ 2 ਕਰੋੜ ਰੁਪਈਆ ਪੇ ਕਰਦੀ ਹੈ ਤਾਂ ਰੋਡਵੇਜ ਚੱਲਦੀ ਹੈ। ਇਹੋ ਜਿਹੇ ਹਾਲਾਤ ਬਣੇ ਪਏ, ਕਈ ਰੂਟ ਬੰਦ ਕਰਤੇ ਆ ਪੰਜਾਬ ਸਰਕਾਰ ਨੇ। ਪੰਜਾਬ ਰੋਡਵੇਜ ਦੇ ਕਈ ਰੂਟ ਬੰਦ ਕਰਨੇ ਪਏ ਉਹਨਾਂ ਨੂੰ, ਕਿਉਂਕਿ ਡੀਜ਼ਲ ਦਾ ਵੀ ਖਰਚਾ ਨਹੀਂ ਨਿਕਲਦਾ। ਤੇ ਜਿੱਥੋਂ ਜਿਹੜੇ ਡਿਪਾਰਟਮੈਂਟ ਤੋਂ ਰਾਜਾ ਵੜਿੰਗ ਰਿਹਾ ਥੋੜ੍ਹਾ ਟਾਈਮ ਮੰਤਰੀ, ਉਹਨੇ ਰੋਡਵੇਜ ਮੁਨਾਫੇ 'ਚ ਲੈ ਆਂਦੀ ਸੀ। ਤੇ ਹੁਣ ਰੋਡਵੇਜ ਜਿੱਥੋਂ ਵੀ ਕੋਈ ਇਨਕਮ ਸੋਰਸ ਆ ਪੰਜਾਬ ਸਰਕਾਰ ਨੂੰ, ਜਿੱਥੋਂ ਵੀ ਰੈਵਨਿਊ ਆਉਂਦਾ, ਹੁਣ ਇੱਕ ਅਲਕੋਹਲ ਤੋਂ ਛੱਡ ਦਿਓ ਤੁਸੀਂ ਆ, ਤੇ ਹੋਰ ਕਿਸੇ ਚੀਜ਼ ਤੋਂ ਹੈ? ਅੱਜ ਰੇਤਾ ਦਾ ਦੇਖ ਲਓ ਕਿੰਨੇ ਬਲੈਕਮੇਲ, ਉਹਦੇ ਤੇ ਕਿੰਨਾ ਘਾਲਾ ਮਾਲਾ ਹੋ ਰਿਹਾ। ਫਿਰ ਇਹ ਜਿਹਦਾ ਜੀ ਕਰਦਾ ਇਹ ਕਰ ਜਾਂਦੇ ਆ, ਬਾਅਦ 'ਚ ਕੋਈ ਕਾਰਵਾਈ ਵੀ ਹੈ ਨਹੀਂ ਇਹਨਾਂ ਤੇ। ਜਿੰਨੇ ਪਹਿਲਾਂ ਅਕਾਲੀਆਂ ਨੇ ਸ਼ੁਰੂ, ਇਹ ਜਿੰਨੀਆਂ ਮਾੜੀਆਂ ਪਿਰਤਾਂ ਪਾਈਆਂ, ਅਕਾਲੀਆਂ ਦਾ ਬੇੜਾ ਗਰਕ ਆ ਸਾਰਾ। ਤੇ ਉਹਨੂੰ ਕੰਟੀਨਿਊ ਕੀਤਾ ਕਾਂਗਰਸ ਨੇ, ਤੇ ਹੁਣ ਆਹ ਉਹਨਾਂ ਦੇ ਵੀ ਪਿਓ ਆ ਗਏ ਆ। ਕੋਈ ਕੰਮ ਰਿਸ਼ਵਤ ਤੋਂ ਬਿਨਾਂ ਹਜੇ ਵੀ ਨਹੀਂ ਹੋ ਰਿਹਾ। ਜੋ ਇਹ ਕਹਿ ਰਹੇ ਆ ਕਿ ਰਿਸ਼ਵਤ ਬੰਦ ਕਰ ਦਿਆਂਗੇ, ਸਰਕਾਰ ਸੱਥਾਂ 'ਚੋਂ ਚਲਾਵਾਂਗੇ, ਇਹ ਤਾਂ ਇਹ ਕਹਿੰਦੇ 31 ਤਰੀਕ ਦੀ ਡੈੱਡਲਾਈਨ ਆ, ਇਹ ਡਰੱਗ ਖਤਮ ਹੋ ਜਾਣੀ, ਯੁੱਧ ਨਸ਼ਿਆਂ ਵਿਰੁੱਧ। ਤੇ ਜਾ ਕੇ ਪਤਾ ਕਰ ਲਓ ਕਿਹੜੀ ਪਿੰਡਾਂ ਦੇ ਵਿੱਚ ਆਮ ਨਸ਼ੇ ਵਿਕ ਰਹੇ ਆ, ਤੇ ਸਭ ਨੂੰ ਪਤਾ ਹੁੰਦਾ ਕਿਹੜਾ ਬੰਦਾ ਵੇਚ ਰਿਹਾ। ਸਰਪੰਚਾਂ ਤੋਂ ਡਾਟਾ ਲੈ ਲਓ ਤੇ ਉਹ ਬੰਦੇ ਚੱਕ ਲਓ। ਤੇ ਜੇ ਕੋਈ ਲੋਕ ਜਾ ਕੇ ਦੱਸਦੇ, ਫਿਰ ਇਹ ਉਹਨਾਂ ਨੂੰ ਦੱਸਦੇ, ਲੋਕਾਂ ਦੀਆਂ ਦੁਸ਼ਮਣੀਆਂ ਐ ਪੈਂਦੀਆਂ। ਤੁਸੀਂ ਜਾ ਕੇ ਸਰਪੰਚ ਤੋਂ, ਚੌਂਕੀਦਾਰ ਤੋਂ, ਤੁਸੀਂ ਪਹਿਲੀ ਗੱਲ ਤਾਂ ਉਹ ਆਪ ਵੀ ਇਹਦੇ ਵਿੱਚ ਫਸੇ ਹੋਏ ਆ ਡਰੱਗਾਂ ਦੇ। ਕਿਸੇ ਪਿੰਡ ਦਾ ਕੋਈ ਬੰਦਾ ਬਚਿਆ ਹੀ ਨਹੀਂ ਪੰਚਾਇਤ ਦਾ, ਜਾਂ ਇਹ ਜੇ ਚੌਂਕੀਦਾਰ ਜਾਂ ਸਰਪੰਚ, ਜੇ ਕੋਈ ਬਚਿਆ ਹੋਊਗਾ ਤੇ ਉਹ ਗੱਲ ਕਰੂਗਾ, ਅਦਰਵਾਈਜ਼ ਉਹਨੇ ਦੱਸਣਾ ਹੀ ਨਹੀਂ ਵੀ ਇਹ ਨਸ਼ੇ ਵੇਚਦੇ। ਤੇ ਪਿੰਡਾਂ 'ਚ ਹਰ ਪਿੰਡ 'ਚੋਂ 10 ਮਿੰਟ 'ਚ ਪਤਾ ਲੱਗ, ਪੁਲਿਸ ਲਾ ਸਕਦੀ ਜੇ ਚਾਹਵੇ ਡਰੱਗ ਰੋਕਣ ਲਈ। ਤੇ ਇਹ ਜਿਹੜੀ ਤਰੀਕੇ ਨਾਲ ਤੁਸੀਂ ਰੋਕ ਰਹੇ ਹੋ, ਇਹਦੇ ਨਾਲ ਕਦੇ ਨਹੀਂ ਰੁਕਣੀ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ। ਜਿੰਨਾ ਚਿਰ ਉਹਨਾਂ ਨੂੰ ਅਲਟਰਨੇਟ ਡਰੱਗ ਨਹੀਂ ਮਿਲਦੀ, ਕਿਉਂਕਿ ਜੋ ਬੰਦੇ ਐਡਿਕਟ ਹੋ ਚੁੱਕੇ ਆ, ਉਹਨਾਂ ਨੂੰ ਹੁਣ ਡਰੱਗ ਦੀ ਲੋੜ, ਉਹ ਛੱਡ ਨਹੀਂ ਸਕਦੇ। ਉਹਨਾਂ ਨੂੰ ਇਹ ਸਿੰਥੈਟਿਕ ਤੋਂ ਬਚਾ ਕੇ ਜੋ ਰਵਾਇਤੀ ਚੀਜ਼ ਆ, ਉਹ ਦੇ ਦਿਓ ਪੰਜਾਬ ਨੂੰ। ਨਾ ਇਹਨੂੰ ਇੱਦਾਂ ਲਵਾਰਸਾਂ ਦੀ, ਨਾ ਦੁਸ਼ਮਣਾਂ ਦੀ ਤਰ੍ਹਾਂ ਇਹਨੂੰ ਟਰੀਟ ਕਰੋ।
ਹੁਣ ਜੇ ਤੁਸੀਂ ਉਹ ਗੋਲੀ ਜੀਭ ਵਾਲੀ ਦੇ ਰਹੇ ਹੋ, ਉੱਦਾਂ ਹੀ SMO ਤੋਂ ਉਹਨਾਂ ਨੂੰ ਦੇ ਦਿਓ, ਕਾਰਡ ਬਣਾ ਦਿਓ ਉਹਨਾਂ ਦੇ। ਇਹ ਜੀਭ ਵਾਲੀ ਗੋਲੀ ਤਾਂ ਉਦੋਂ ਵੀ ਮਾੜੀ ਹੈ। ਇਹ ਗੋਲੀ ਤਾਂ ਬਿਲਕੁਲ ਬੈਨ ਆ ਦੂਜੀ, ਆਹ ਹਰਿਆਣੇ 'ਚ ਬਿਲਕੁਲ ਬੈਨ ਆ ਇਹ ਗੋਲੀ, ਤੇ ਤੁਸੀਂ ਉੱਥੇ ਐਂ ਸ਼ਰੇਆਮ ਵੰਡ ਰਹੇ ਹੋ। ਇਹ ਜਿੰਨੇ 6 ਮਹੀਨੇ ਖਾ ਲਈ ਨਾ, ਅੰਦਰੋਂ ਖਤਮ ਆ ਉਹ। ਉਹ ਤੁਰਦੀ ਫਿਰਦੀ ਲਾਸ਼ ਬਣ ਜਾਂਦੇ ਆ। ਪਤਾ ਨਹੀਂ ਤੁਹਾਨੂੰ ਕੌਣ ਸਲਾਹਾਂ ਦਿੰਦਾ ਇੱਦਾਂ ਦਾ, ਕੌਣ ਮੈਡੀਕਲ ਆਫੀਸਰ, SMO ਆ ਜਾਂ ਇਹ ਜਿੰਨੇ ਆ, ਇਹਨਾਂ ਨੂੰ ਨਹੀਂ ਪਤਾ ਇਹ ਚੀਜ਼ ਕਿੰਨੀ ਮਾੜੀ ਹੈ। ਇਹਨਾਂ ਨੂੰ ਚਾਹੀਦਾ ਗੌਰਮੈਂਟ ਨੂੰ ਦੱਸਣਾ ਵੀ ਆ ਇਹਦੇ ਨਾਲੋਂ ਤਾਂ ਆਹ ਚੀਜ਼ ਦੇ ਦਿਓ। ਤੇ ਪਰ ਨਹੀਂ, ਜੇ ਕੋਈ ਗੱਲ ਸਿੱਧੀ ਕਰਦਾ ਤੇ ਉਹਨੂੰ ਕਹਿੰਦੇ ਜੀ ਨਸ਼ਾ ਤਾਂ ਅੱਗੇ ਬੜਾ, ਹੋਰ ਨਸ਼ਾ ਚਲਾ ਦਿਓ। ਤੇ ਨਸ਼ਾ ਜਿਹੜਾ ਮਾਰੂ ਆ, ਉਹਨੂੰ ਬੰਦ ਕਰਨ ਲਈ ਕੁਛ ਨਾ ਕੁਛ ਤਾਂ ਦੇਣਾ ਹੀ ਪੈਣਾ। ਹੁਣ ਉਹ ਗੋਲੀ ਵੀ ਨਸ਼ਾ ਹੀ ਦੇ ਰਹੇ ਹੋ, ਜੋ ਇੰਨੀ ਮਾੜੀ ਗੋਲੀ ਆ ਉਹ ਤੁਸੀਂ ਦੇ ਰਹੇ ਹੋ ਨਾ, ਉਹਦੀ ਜਗ੍ਹਾ ਤੁਸੀਂ ਜੋ ਰਵਾਇਤੀ ਚੀਜ਼ ਆ ਉਹ ਨਹੀਂ ਦੇ ਸਕਦੇ? ਪੰਜਾਬੀਓ, ਇਹਨਾਂ ਗੱਲਾਂ ਨੂੰ ਤੁਸੀਂ ਵੀ ਸਮਝੋ, ਇਹ ਚੀਜ਼ਾਂ ਦਾ, ਇਹਦੀ ਕੋਈ ਮੂਵਮੈਂਟ ਬਣਾਓ ਜੋ ਇਹ ਇੱਦਾਂ ਨਸ਼ਾ ਨਹੀਂ ਰੁਕਣਾ ਜਿੱਦਾਂ ਇਹ ਕਰ ਰਹੇ ਆ। ਕਿਉਂਕਿ ਚਿੱਟੇ ਦੇ ਵਿੱਚ ਬਹੁਤ ਜ਼ਿਆਦਾ ਮੁਨਾਫਾ ਹੁੰਦਾ, ਉਹਦੇ ਵਿੱਚ ਪੈਸਾ ਬਣਦਾ, ਉਹ ਚੀਜ਼ ਬਹੁਤ ਇਸੇ ਕਰਕੇ ਹੀ ਆ ਜੋ ਰਵਾਇਤੀ ਨਸ਼ੇ ਆ ਇਹ ਬੰਦ ਕਰਕੇ ਤੇ ਇਹ ਚੱਲੇ ਆ, ਇਸੇ ਕਰਕੇ ਚੱਲੇ ਆ, ਇਸੇ ਕਰਕੇ ਬੰਦ ਨਹੀਂ ਹੋ ਰਹੇ। ਤੇ ਤੁਸੀਂ ਵੀ ਇੱਦਾਂ ਦਾ ਇਹਨਾਂ ਆਪਦੇ MLA, ਆਪਦੇ ਲੀਡਰਾਂ ਤੇ ਪ੍ਰੈਸ਼ਰ ਪਾ ਕੇ ਇਹ ਚੀਜ਼ਾਂ ਦਾ ਹੱਲ ਕਢਾ ਲਓ। ਬਾਕੀ ਸਟੇਟਾਂ 'ਚ ਇਹ ਆਮ ਚੱਲਦਾ ਆ, ਜਿੱਥੇ ਗਾਂਜਾ ਲੋਕ ਪੀਂਦੇ, ਗਾਂਜਾ ਚੱਲਦਾ, ਭੁੱਕੀ, ਡੋਡੇ, ਸਭ ਕੁਛ ਆਮ ਚੱਲਦਾ, ਰਵਾਇਤੀ ਚੀਜ਼ਾਂ। ਤੇ ਮੈਡੀਕਲ ਨਸ਼ੇ ਦੀ, ਸਿੰਥੈਟਿਕ ਨਸ਼ੇ ਦੀ ਲੋੜ ਹੀ ਨਹੀਂ ਉੱਥੇ। ਸਿਰਫ ਪੰਜਾਬ ਹੀ ਦੁਨੀਆ ਤੋਂ ਉਲਟੇ ਪਾਸੇ ਨੂੰ ਚੱਲਦਾ। ਜੋ ਉੱਥੇ ਲੋੜ ਆ, ਡਿਮਾਂਡ ਆ ਜ਼ਮੀਨ ਤੇ, ਉਹ ਬੰਦ ਕਰ ਦੇਣੀ ਹੈ ਤੇ ਦੂਜੀ ਚੀਜ਼ ਦੇਣੀ ਜਿਹਦੇ ਨਾਲ ਛੇਤੀ ਮਰੇ ਤੇ ਜਿਹਦੇ ਨਾਲ ਬਿਮਾਰੀਆਂ ਲੱਗਣ। ਜਾਗ ਜਾਓ ਪੰਜਾਬੀਓ, ਨਹੀਂ ਤੇ ਹੋਰ 10 ਸਾਲ ਜੇ ਇੱਦਾਂ ਹੀ ਪੰਜਾਬ ਦਾ ਹਾਲ ਰਿਹਾ ਨਾ, ਪੰਜਾਬ ਨਹੀਂ ਉੱਠਣਾ ਫਿਰ। ਹਜੇ ਤਾਂ ਹੋ ਸਕਦਾ ਉੱਠ ਪਵੇ। ਤੇ ਹਜੇ ਜੋ ਡਰੱਗ ਪੀੜਤ ਲੋਕ ਵੀ ਘੱਟ ਆ, ਜੇ ਇਹਨਾਂ ਦੀ ਤਾਦਾਦ ਵੱਧਦੀ ਜਾਣੀ ਹੈ। ਤੇ ਇਹ ਜਿੰਨਾ ਚਿਰ ਇਹ ਕੈਮੀਕਲ ਤੇ ਸਿੰਥੈਟਿਕ ਨਸ਼ੇ ਚੱਲਦੇ ਰਹੇ, ਤੁਹਾਡਾ ਬੇੜਾ ਗਰਕ ਹੋਣਾ ਹੀ ਹੋਣਾ। ਤੁਹਾਡਾ ਸਰੀਰਕ ਵੀ ਨੁਕਸਾਨ, ਆਰਥਿਕ ਵੀ ਨੁਕਸਾਨ, ਤੁਹਾਡਾ ਸਾਰਾ ਪਰਿਵਾਰ ਤੋਂ ਸ਼ੁਰੂ ਹੋ ਕੇ ਤੇ ਸੁਸਾਇਟੀ ਤੱਕ ਜਾਂਦਾ ਹੈ ਸਾਰਾ ਕ੍ਰਾਈਮ। ਇਹ ਨਸ਼ਿਆਂ ਦਾ ਕਰਕੇ ਕ੍ਰਾਈਮ ਆ ਸਾਰਾ। ਇੱਕ ਮਹਿੰਗੇ ਨਸ਼ੇ ਹੈ ਜਿਹੜੇ ਆਮ ਹੁਣ ਪੰਜਾਬ 'ਚ ਮਿਲ ਰਹੇ ਆ। ਜਿਹੜੀਆਂ ਗੋਲੀਆਂ ਗੂਲੀਆਂ, ਪਤਾ ਨਹੀਂ ਕੀ ਕੁਛ ਚੱਲ ਰਿਹਾ, ਇਹ ਤਾਂ ਬਿਲਕੁਲ ਮਿਲਣੀ ਨਹੀਂ ਚਾਹੀਦੀ ਡਾਕਟਰ ਦੀ ਸਲਿੱਪ ਤੋਂ ਬਿਨਾਂ। ਪਰ ਪੰਜਾਬ 'ਚ ਆਮ ਚੱਲ ਰਿਹਾ ਸਭ ਕੁਝ, ਟਰਾਮਾਡੋਲ ਕੀ ਏ। ਉਵੇਂ ਤਾਂ ਦੇਖ ਲਓ, ਭਾਰਤ ਦੇ ਹੋਰ ਸਟੇਟਾਂ 'ਚ ਤਾਂ ਨੀਂਦ ਦੀ ਗੋਲੀ ਨਹੀਂ ਮਿਲਦੀ ਤੇ ਪੰਜਾਬ 'ਚ ਪਤਾ ਨਹੀਂ ਕੀ ਕੀ ਚੱਲੀ ਜਾਂਦਾ ਤੇ ਪਤਾ ਨਹੀਂ ਇਹ ਕਿੱਥੋਂ ਬਣ ਕੇ ਆਈ ਜਾਂਦਾ। ਹੁਣ ਦੇਖ ਲਓ, ਹਿਮਾਚਲ ਤੋਂ ਬਣ ਕੇ ਆ ਰਿਹਾ ਜਿੰਨਾ ਮੈਡੀਕਲ ਨਸ਼ਾ ਹੈ, ਤੇ ਇਹਦਾ ਹੁਣ ਸੇਕ ਉੱਥੇ ਵੀ ਲੱਗਣਾ ਸ਼ੁਰੂ ਹੋ ਗਿਆ, ਤੇ ਪਰ ਨਹੀਂ ਸਮਝਦੇ। ਤੇ ਪੰਜਾਬੀਓ, ਇਹਨਾਂ ਚੀਜ਼ਾਂ ਤੋਂ ਆਪਦੇ ਬੱਚਿਆਂ ਨੂੰ ਬਚਾ ਕੇ ਰੱਖੋ, ਉਹਨਾਂ ਨੂੰ ਪੜ੍ਹਾ ਜ਼ਰੂਰ ਲਓ। ਜਿੰਨਾ ਚਿਰ ਉਹਨਾਂ ਨੂੰ ਐਜੂਕੇਸ਼ਨ ਨਹੀਂ ਹੋਊਗੀ ਨਾ, ਉਹਨਾਂ ਨੂੰ ਚੰਗੇ ਮਾੜੇ ਦੀ ਸਮਝ ਨਹੀਂ ਆਉਣੀ। ਸਭ ਤੋਂ ਬੈਸਟ ਰਾਹ ਸਾਰੀਆਂ ਬੁਰਾਈਆਂ ਤੋਂ ਬਚਣ ਦਾ ਐਜੂਕੇਸ਼ਨ ਆ। ਐਜੂਕੇਸ਼ਨ ਲਓ ਜਿੰਨੀ ਲੈ ਸਕਦੇ ਹੋ, ਕੁਆਲਿਟੀ ਐਜੂਕੇਸ਼ਨ ਲਓ। ਘੱਟ ਰੋਟੀ ਖਾ ਲਓ, ਅੱਧੀ ਰੋਟੀ ਖਾ ਲਓ, ਪਰ ਬੱਚੇ ਜ਼ਰੂਰ ਚੰਗੇ ਸਕੂਲਾਂ 'ਚ ਪੜ੍ਹਾ ਲਓ। Thank you.